ਕਿਨੇ ਵੀ ਨਾਲ ਮਰਜੀ ਤੱਕ ਹੋ ਗਏ ਕੋਈ ਹਵਾਲੇ ਕਿਹਨਾਂ ਨੇ ਤੁਹਾਨੂੰ ਕਹਿੰਦੇ ਬਾਬੀ ਦੋ ਸਾਈਂ ਚੋਣਾ ਲੰਦਾ ਲੜਦਾ ਲੜਦਾ ਲਾਨ ਕੀਤਾ ਬਬਲੀ ਬੰਦਾ ਇਹਦਾ ਉਹਦਾ ਸਮਾਪੇਟਾ ਖਲਾਹਣ ਹੈ ਨਾ ਤੁਹਾਨੂੰ ਪੂਰੇ ਸੂਬੇ ਤੇ ਦਿੱਕਤ ਹੋ ਰਹੀ ਹੈ ਤੇ ਗਾਟ ਤੋਂ ਲੱਗਦਾ ਹੈ ਬਬਲੀ ਕੀ ਕਾਰਨ ਮੰਨਦੇ ਹੋ ਜਿਹੜਾ ਅੱਡਾ ਦਾ ਇਨਸਾਫ ਨੂੰ ਜਿਹੜੀ ਦੇਰੀ ਹੋ ਰਹੀ ਹੈ ਕਾਰਨ ਕੀ ਮੰਨਦੇ ਹੋ ਤੁਸੀਂ ਕਿਉਂ ਅਨਸਾਫ ਕਿਉਂ ਨਹੀਂ ਕਰਦੇ ਸਰਕਾਰ ਨੂੰ ਲੱਗਦਾ ਹੈ ਕਿ ਨਾ ਪਾਰਟਿਸ਼ਨ ਪੋਲੀਟਿਸ਼ਨ ਕਸ਼ਨ ਕਲਸਰ ਚੰਦਨਾਰ ਘਰੇ ਹੋਏ ਤੇ ਨੇ ਔਰ ਮੋਟੀ ਕਮਾਈ ਕੀਤੀ ਜਾ ਰਹੀ ਹੈ ਇਹ ਇੱਕ ਬਹੁਤ ਵੱਡਾ ਨੈਕਸਸ ਉੱਪਰ ਹੱਥ ਵੀ ਸਾਰਾ ਕਾਲੀ ਕਾਲੀ ਤੁਹਾਡੇ ਸਾਹਮਣੇ ਸ਼ਹਿਜ਼ਾਦ ਭੱਤੀ ਬੋਲਿਆ ਉਹਨੇ ਕਲੀਅਰ ਕਿਹਾ ਕਿ ਉਹ ਇਹਨਾਂ ਦੇ ਦੋਸ਼ੀਆਂ ਦੇ ਵਿੱਚ ਦੋਸ਼ੀ ਕਿੰਦਾ ਸਾਡੀ ਸਰਕਾਰ ਤੋਂ ਕੋਈ ਤਰ੍ਹਾਂ ਦੀ ਕੋਈ ਮਦਦ ਆ ਰਹੀ ਨਹੀਂ ਪਰ ਮੈਂ ਕਹਿੰਦਾ ਚਲੋ ਫਿਰ ਕੋਈ ਤੇਰਾ ਕੋ ਦੱਸਿਆ ਉਹਨੇ ਸੱਚੀ ਗੱਲ ਲੋਕਾਂ ਦੇ ਸਾਹਮਣੇ ਤੁਹਾਡੇ ਕੋਲ ਤਾਂ ਪੁੱਛੀ ਨਹੀਂ ਪੁੱਛੀ ਜੀ ਫਟਿਆ ਕਿੱਥੋਂ ਆਇਆ ਪੈਸਾ ਕਿੱਨੇ ਗਿਆ ਇਹਦੇ ਕੋਲੇ ਗਿਆ ਕਿਹੜੇ ਪੈਪਨ ਆਏ ਸਰਕਾਰ ਜੇ ਚਾਹੁੰਦੀ ਤਾਂ ਉਸ ਦਮ ਤੋਂ ਬਹੁਤ ਕੁਝ ਜਾਂਚ ਕਰਕੇ ਕੱਢਿਆ ਜਾ ਸਕਦਾ ਪਰ ਤੂੰ ਬੋਰਡ ਕਰੇਗੀ ਬਾਬੂ ਜੀ ਕਮਿਸ਼ਨ ਨੇ ਕਿ ਦਿੱਲੀ ਤੱਕ ਗੈਂਗਸਟਰ ਕਾਬੂ ਕੀਤਾ ਗਿਆ ਸੀਗਾ ਉਹਦੀ ਇੱਕ ਵਾਰੀ ਨਿਊਜ਼ ਆਈ ਉਸ ਤੋਂ ਬਾਅਦ ਉਹਦਾ ਪਤਾ ਹੀ ਨਹੀਂ ਕਿੱਥੇ ਰੱਖਿਆ ਸਰਕਾਰ ਨੇ ਕਿਧਰ ਗਿਆ ਜੀਵਨ ਜੋ ਉਸੇ ਦੇਖੋ ਮੈਂ ਜਿੰਨੇ ਬੰਦਿਆਂ ਨੂੰ ਨਾਮਿਤ ਕੀਤਾ ਬਾਈ ਨੇਮ ਕੀਤਾ ਜਿਹੜਾ ਜੀਵਨ ਜੋਤ ਉਸ ਤੋਂ ਜਾ ਕੇ ਪੁਲਿਸ ਸਰਕਾਰ ਨੇ ਛੱਡਿਆ ਅਰੈਸਟ ਕੀਤਾ ਕਿਹਾ ਹੈ 에어ਪੋਰਟ ਤੋਂ ਸਭ ਤੋਂ ਮੇ ਵੀ ਛੱਡ ਤਾਂ ਕਰ ਕਿ ਉਹਦਾ ਪਹਿਲੇ ਹਰ ਦੇ ਵਿੱਚ ਆਇਆ ਉਹ ਕਦੋਂ ਇਹਨਾਂ ਨੇ ਦੋਸ਼ ਮੁਕਤ ਕਰਤਾ ਕਦੋਂ ਉਹਦੀ ਐਨਓਸੀ ਐਟਾ ਕੀ ਉਮੀਦ ਹੈ ਲਾਡਲਾ ਲਾਣ ਕੀਤਾ ਮਾਪਿਆਂ ਨੇ ਉਹਦਾ ਹਰ ਸਮਾਂ ਪਿਆਰ ਨਾਲ ਹੈ ਨਾ ਸਭ ਕੁਝ ਪੂਰੇ ਸੁਖੀ ਤੇ ਕਰ ਰਿਹਾ ਹੈ ਘਰ ਤੋਂ ਲੈ ਕੇ ਡਾਕਟਰ ਕਿ ਪੂਰੇ 3 ਸਾਲ ਹੋ ਗਏ ਅੱਜ ਵੀ ਸਿੱਧੂ ਮੋਸੇਵਾਲੇ ਦੇ ਮਾਪਿਆਂ ਨੂੰ ਅਨਸਾਸ ਦੀ ਮੰਗ ਹੈ ਅੱਜ ਤੱਕ ਗੱਲ ਉੱਥੇ ਹੀ ਖੜੀ ਹੈ ਮਾਪਿਆਂ ਦਾ ਜਵਾਨ ਪੁੱਤ ਚਲ ਜਾਣਾ ਇੱਕ ਬਹੁਤ ਬਹੁਤ ਔਖਾ ਹੈ ਮਾਪਿਆਂ ਦੇ ਤੁਸੀਂ ਅੱਜ ਚਿਹਰਿਆਂ ਤੇ ਵੇਖ ਰਹੇ ਹੋ ਕਿ ਕਿੰਨੀ ਉਦਾਸੀ છਾਈ ਹੋਈ ਹੈ ਪਰ ਅਨੇਕੇ ਸਿੱਧੂ ਨੇ ਆ ਕੇ ਉਹਨਾਂ ਦੀ ਉਹ ਖੌਫ ਪਰਦੇ ਤਾ ਪਰ ਕਿਤੇ ਨਾ ਕਿਤੇ ਸਿੱਧੂ ਮੂਸੇਵਾਲੇ ਦੀ ਇੱਜ਼ਤ ਉਹਨਾਂ ਦੇ ਹਰ ਦੇ ਚ ਹਮੇਸ਼ਾ ਰਹੇਗੀ ਇੱਕ ਜਵਾਨ ਪੁੱਤ ਦਾ ਜਾਗਣਾ ਮਾਪਿਆਂ ਦਾ ਇਸ ਦੁਨੀਆ ਤੇ ਜਾਣਾ ਮੁਸ਼ਕਲ ਹੋ ਜਾਂਦਾ ਆਪਾਂ ਇੱਕ ਵਾਹਿਗੁਰੂ ਜੀ ਜ਼ਰੂਰ ਨਿਖਾਰਦੇ ਜੀ